ਇਸ ਟਾਈਮ ਜੋ ਖਨੌਰੀ ਬਾਰਡਰ ਤੇ ਲੰਮੇ ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਅੱਜ ਤੇਰ੍ਹਵੇਂ ਦਿਨ ਦੇ ਵਿੱਚ ਪਹੁੰਚ ਗਿਆ, ਤੇ ਸਾਡੇ ਨਾਲ ਸਰਦਾਰ ਕਾਕਾ ਸਿੰਘ ਜੀ ਕੋਟੜਾ, ਜੋ ਕਿ ਸੂਬਾ ਜਨਰਲ ਹੈ, ਇਸ ਵੇਲੇ ਨਾਲ ਹੈ। ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਪ੍ਰਧਾਨ ਜੀ, ਜੋ ਕਿ ਅੱਜ ਮੋਰਚਾ ਹੈ ਉਹ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਜੋ ਮਰਨ ਵਰਤ ਰੱਖਿਆ, ਅੱਜ ਤੇਰ੍ਹਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ। ਮੋਰਚੇ ਦੀ ਕੀ ਸਥਿਤੀ ਹੈ ਜੀ ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੀ ਮੋਰਚੇ ਦੀ ਸਥਿਤੀ ਹੈ, ਆਪਾਂ ਦੋਨੇ ਫੋਰਮਾਂ ਵੱਲੋਂ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇੱਥੇ ਲੜ ਰਹੇ ਹਾਂ। ਉਹਦੇ ਵਿੱਚ ਦੀ ਬੜੇ ਪ੍ਰੋਗਰਾਮ ਦਿੱਤੇ ਆ, ਉਹ ਸਾਰੇ ਚੱਲ ਰਹੇ ਆ। ਜਦੋਂ ਸਰਕਾਰ ਚਾਰ ਗੇੜ ਦੀ ਮੀਟਿੰਗ ਕਰਕੇ ਚੁੱਪ ਹੋਈ ਹੈ, ਉਦੋਂ ਬਾਅਦ ਫਿਰ ਦੋਨੇ ਫੋਰਮਾਂ ਦਾ ਫੈਸਲਾ ਕੀਤਾ ਗਿਆ ਕਿ ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੇ ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣਗੇ। ਪਰ ਸਰਕਾਰ ਨੇ ਕੋਸ਼ਿਸ਼ ਕੀਤੀ ਵੀ ਇਹ ਮਰਨ ਵਰਤ ਸ਼ੁਰੂ ਨਾ ਹੋਣ ਦੇਵੇ, ਤਾਂ ਇਹਨਾਂ ਨੇ ਆਪਾਂ ਨੂੰ ਛੱਬੀ ਤਰੀਕ ਨੂੰ ਤਿੰਨ ਵਜੇ ਪ੍ਰਧਾਨ ਜੀ ਨੂੰ ਉਠਾਇਆ। ਪੂਰੀ ਸਤਾਰਾਂ ਸੌ ਬੰਦਾ ਫੋਰਸ ਦਾ ਤਿੰਨ ਪਾਸਿਓਂ ਜਿਹੜੇ ਪਏ, ਉਹ ਜਿਹੜੇ ਲੈ ਕੇ ਗਏ, ਉਹਨਾਂ ਨੂੰ ਸਿਹਤ ਦਾ ਬਹਾਨਾ ਦਿੱਤਾ ਵੀ ਇਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹਾਂ ਅਸੀਂ, ਇਸ ਕਰਕੇ ਇਹਨੂੰ ਹਸਪੀਟਲ ਲੈ ਕੇ ਗਏ ਹਾਂ। ਉਹ ਸਾਰਾ ਕੁਝ ਆਪਾਂ ਵੇਖਿਆ। ਜਦੋਂ ਮੁੱਖ ਮੰਤਰੀ ਦਾ ਐਲਾਨ ਕੀਤਾ ਕਿ ਉਹਦਾ ਘਰ ਦਾ ਘਿਰਾਓ ਕਰਾਂਗੇ, ਤਾਂ ਸਰਕਾਰ ਪਿੱਛੇ ਹਟੀ, ਉਹ ਰਿਹਾ ਕਰਕੇ ਆਪਣਾ ਮੋਰਚੇ 'ਚ ਲੈ ਕੇ ਆਏ। ਪ੍ਰਧਾਨ ਜੀ ਦਾ ਮਰਨ ਵਰਤ ਉਦੋਂ ਹੀ ਛੱਬੀ ਤਰੀਕ ਨੂੰ ਤਿੰਨ ਵਜੇ ਸ਼ੁਰੂ ਕਰਤਾ ਸੀਗਾ। ਅੱਜ ਤੇਰ੍ਹਵਾਂ ਦਿਨ ਹੈ। ਤੇਰ੍ਹਵੇਂ ਦਿਨ ਦੇ ਵਿੱਚ ਅੱਜ ਜਿਹੜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ, ਥੋੜ੍ਹਾ ਜਿਹਾ ਕਿਡਨੀ 'ਚ ਨੁਕਸ ਆਇਆ, ਬੁਖਾਰ ਵੀ ਹੋ ਗਿਆ। ਜਾਣੇ ਉਹਨਾਂ ਨੂੰ ਜਿਹੜੇ ਅੱਗੇ ਰੋਜ਼ ਦੀ ਤਰ੍ਹਾਂ ਸਟੇਜ ਤੇ ਲੈ ਕੇ ਜਾਂਦੇ, ਸਟੇਜ ਤੋਂ ਥੱਲੇ ਉੱਪਰ ਕੇ ਨਹਾ ਕੇ ਜਾਂਦੇ, ਅੱਜ ਥਕਾਵਟ ਉਹਨਾਂ ਨੇ ਮਹਿਸੂਸ ਕੀਤੀ ਹੈ ਵੀ ਯਾਰ ਮੇਰਾ ਤਾਂ ਹੀ ਇੰਤਜ਼ਾਮ ਜਾਂ ਕਰ ਦਿਓ ਜਾਂ ਮੈਨੂੰ ਥੱਲੇ, ਇਸ ਕਰਕੇ ਜਿਹੜੀ ਉਹਨਾਂ ਦੀ ਸਿਹਤ ਹੈ ਵਿਗੜਨੀ ਸ਼ੁਰੂ ਹੋ ਗਈ ਹੈ। ਅਸੀਂ ਜਿਹੜੀ ਸਰਕਾਰਾਂ ਨੂੰ ਕਹਿੰਦੇ ਵੀ ਜਿਹੜਾ ਤੁਸੀਂ ਐਡਾ ਵੱਡਾ ਖਿਆਲ ਰੱਖਦੇ ਸੀ, ਅੱਜ ਜਿਹੜੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ, ਉਪ ਰਾਸ਼ਟਰਪਤੀ ਬੋਲਿਆ ਹੋਵੇ, ਮੰਗਾਂ ਵੱਲ ਸਰਕਾਰ ਧਿਆਨ ਨਾ ਦੇਵੇ, ਆਨੇ ਬਹਾਨੇ ਜਿਹੜੇ ਮਸਲੇ ਆ ਕਿਸਾਨਾਂ ਦੇ ਹੱਲ ਨਾ ਕਰਦੇ ਹੋਵੇ, ਤਾਂ ਫਿਰ ਉਦੋਂ ਰਾਹ ਹੋਰ ਕੋਈ ਹੈ ਨਹੀਂ। ਅੱਜ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਮੋਰਚੇ ਤੇ ਪ੍ਰਧਾਨ ਜੀ ਨੂੰ ਬੈਠੇ ਨੂੰ ਤੇਰਾਂ ਦਿਨ ਹੋ ਗਏ ਆ, ਨਾਲ ਉਸ ਮੋਰਚੇ ਤੇ ਜਿਹੜੇ ਸਾਡੇ ਪੂਰੇ ਪੰਜਾਬੀਆਂ ਨੂੰ ਅਸੀਂ ਵੱਡੇ ਵੱਡੇ ਜਿਹੜੇ ਹਰੇਕ ਥਾਂ ਮੇਲੇ ਤੇ ਲੰਗਰ ਲਾਉਂਦੇ ਆ, ਰਹਿਣ ਬਹਿਣ ਦਾ ਪ੍ਰਬੰਧ ਵੀ ਕਰਦੇ ਆ, ਠੰਡ ਦੀ ਰੁੱਤ ਹੈ ਤਾਂ ਉਹ ਸਾਰੇ ਕੁਛ ਦੀ ਲੋੜ ਹੁੰਦੀ ਹੈ। ਮੈਂ ਬੇਨਤੀ ਕਰਦਾ ਸਮੁੱਚੇ ਪੰਜਾਬ ਦੇ ਬਹਾਦਰ ਲੋਕਾਂ ਨੂੰ, ਜਿਹੜੇ ਨੇੜਲੇ ਪਿੰਡ ਹੈ, ਕੋਈ ਲੱਕੜਾਂ ਦੀਆਂ ਟਰਾਲੀਆਂ ਲੈ ਕੇ ਆ ਸਕਦੇ ਆ ਖਨੌਰੀ ਦੇ ਵਿੱਚ, ਤੇ ਜਾਂ ਕੋਈ ਨੇੜਿਓਂ ਜਿਹੜੀ ਬਿਸਤਰਿਆਂ ਦੀ ਸੇਵਾ ਹੈ, ਰਜਾਈਆਂ, ਗਦੈਲੇ, ਕੰਬਲ ਉਹ ਲੈ ਕੇ ਆ ਸਕਦੇ ਨੇ। ਇਹ ਸਾਰਿਆਂ ਨੂੰ ਬੇਨਤੀ ਦੇ ਨਾਲ ਜਿਹੜਾ ਆਪਣਾ ਹਰੇਕ ਪੰਜਾਬ ਦੇ ਵਿੱਚੋਂ ਬਾਰਾਂ ਹਜ਼ਾਰ ਪਿੰਡ ਹੈ, ਜੇ ਅਸੀਂ ਦਸ ਦਸ ਬੰਦੇ ਮੋਰਚੇ 'ਚ ਆ ਜਾਈਏ ਖਨੌਰੀ, ਤਾਂ ਸਮੁੱਚੇ ਪਿੰਡ ਦਾ ਜਿੰਨੀ ਜ਼ਮੀਨ ਹੈ ਉਹਦੀ ਜਿਹੜੀ ਪੈਦਾਵਾਰ ਹੋਣੀ ਹੈ ਉਹਦਾ ਅਸੀਂ ਮੁੱਲ ਲੈਣ 'ਚ ਕਾਮਯਾਬ ਹੋ ਜਾਂਗੇ। ਜੇ ਅਸੀਂ ਇੱਕ ਦੂਜੇ ਨੂੰ ਨਿੰਦਦੇ ਰਹੇ, ਮੋਰਚੇ ਤੇ ਉਂਗਲਾਂ ਉਠਾਉਂਦੇ ਰਹੇ ਬਈ ਕੋਈ ਗੱਲ ਨਹੀਂ ਮਰਨ ਵਰਤ ਆਗੂ ਰੱਖ ਲੈਂਦੇ ਨੇ, ਇਸ ਕਰਕੇ ਤਾਂ ਪਤਾ ਨਹੀਂ ਕੀ ਰਿਜ਼ਲਟ ਨਿਕਲੂ। ਭਰਾਵੋ, ਰਿਜ਼ਲਟ ਆਪਣੇ ਹੱਥ 'ਚ ਹੈ। ਜਿਹੜੀ ਸਰਕਾਰ ਬੋਲਦੀ ਨਹੀਂ ਸੀ ਐਮਐਸਪੀ ਗਾਰੰਟੀ ਕਾਨੂੰਨ ਦਾ, ਐਤਕੀ ਪੰਜਾਬ ਦੇ ਵਿੱਚ ਰੰਗਤ ਦੇਖ ਲਿਆ ਲੋਕਾਂ ਨੇ, ਪੰਜ ਪੰਜ ਕਿਲੋ ਸੱਤ ਸੱਤ ਕਿਲੋ ਜਿਹੜੀ ਕਾਟ ਕੱਟੀ ਹੈ ਸੈਲਰਾਂ ਨੇ। ਜੇ ਐਮਐਸਪੀ ਗਾਰੰਟੀ ਕਾਨੂੰਨ ਬਣਿਆ ਹੁੰਦਾ ਤਾਂ ਅੱਜ ਸਾਰੇ ਉਹ ਜਿਹੜੇ ਸੈਲਰ ਮਾਲਕ ਹੈ ਜੇਲ੍ਹਾਂ ਦੇ ਅੰਦਰ ਹੋਣੇ ਸੀ। ਇਸ ਕਰਕੇ ਸਰਕਾਰ ਵਪਾਰੀਆਂ ਦੀ ਹੈ, ਅਡਾਨੀਆਂ ਅੰਬਾਨੀਆਂ ਦੀ ਹੈ, ਇਹ ਸਾਡੀ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਨੇ। ਇਹ ਜਿਹੜੀਆਂ ਮੰਗਾਂ ਨੇ ਪੂਰੇ ਭਾਰਤ ਦੇ ਕਿਸਾਨਾਂ ਨਾਲ ਨੇ। ਐਮਐਸਪੀ ਗਾਰੰਟੀ ਕਾਨੂੰਨ ਬਣਨਾ ਸਮੇਂ ਦੀ ਮੰਗ ਹੈ। ਸਵਾਮੀਨਾਥਨ ਰਿਪੋਰਟ ਸਰਕਾਰ ਦੀ ਬਣਾਈ ਹੈ, ਲਾਗੂ ਹੋਣ ਦੇ ਸਮੇਂ ਦੀ ਮੰਗ ਹੈ। ਸਮੁੱਚੇ ਕਰਜ਼ੇ ਦੇ ਜਾਲ ਵਿੱਚ ਜਿਹੜੇ ਕਿਸਾਨ ਮਜ਼ਦੂਰ ਫਸੇ ਆ, ਉਹਨੂੰ ਬਾਹਰ ਨਿਕਲਣ ਦਾ ਇੱਕੋ ਹੀ ਹੱਲ ਹੈ ਕਿ ਕਰਜ਼ੇ ਤੋਂ ਮੁਕਤ ਕਰਨ। ਦੂਜੀ ਜਿਹੜੀ ਸਾਡੀ ਹਰ ਵਾਰੀ ਆ ਝੋਨੇ ਦਾ ਸੀਜ਼ਨ ਲੰਘ ਗਿਆ, ਸਾਡੇ ਤੇ ਪਰਚਾ ਕਰਦੇ ਨੇ, ਪਰਾਲੀ ਵਾਲਾ ਹੋਵੇ ਚਾਹੇ ਕਣਕ ਦਾ ਹੋਵੇ, ਤਾਂ ਇਸ ਕਰਕੇ ਉਹ ਜਿਹੜੀਆਂ ਸਾਰੀਆਂ ਮੰਗਾਂ ਜਾਂ ਚਿੱਪ ਵਾਲੇ ਮੀਟਰਾਂ ਦੀ ਗੱਲ ਹੋਵੇ, ਤਾਂ ਇਹ ਲੜਾਈ ਲੜ ਰਹੇ ਆ। ਅਸੀਂ ਕਹਿੰਦੇ ਹਾਂ ਕਿ ਖੇਤੀ ਨੂੰ ਪ੍ਰਦੂਸ਼ਣ ਦੇ ਕੋਟ ਚੋਂ ਬਾਹਰ ਕੱਢੇ, ਤਾਂ ਜਿਹੜੀਆਂ ਸਾਡੀਆਂ ਮੰਗਾਂ ਨੇ ਸੰਬੰਧਿਤ ਕਿਸਾਨਾਂ ਨਾਲ, ਇਹ ਹੁਣ ਸਮੁੱਚੇ ਪੰਜਾਬੀਆਂ ਦਾ ਫਰਜ਼ ਬਣਦਾ ਕਿ ਹਰੇਕ ਪਿੰਡ ਦੇ ਵਿੱਚੋਂ ਪੰਚਾਇਤਾਂ ਬਣੀਆਂ ਨੇ, ਨਵੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ, ਨਵੀਆਂ ਤੇ ਪੁਰਾਣੀਆਂ ਨੂੰ, ਕਿ ਪਿੰਡਾਂ ਦੇ ਵਿੱਚ ਇਕੱਠ ਕਰਕੇ ਆਪਾਂ ਮੋਰਚੇ ਦੇ ਵਿੱਚ ਦਸ ਦਸ ਬੰਦੇ ਭੇਜੀਏ ਤੇ ਪਿੰਡੋਂ ਟਰੈ ਟਰਾਲੀ ਉਹਦੇ ਵਿੱਚ ਲੱਦ ਕੇ ਜੋ ਵੀ ਰਾਸ਼ਨ, ਕੋਈ ਰਾਸ਼ਨ ਲਿਆ ਸਕਦਾ, ਕਣਕ, ਦੁੱਧ, ਜੋ ਵੀ ਆਟਾ, ਪਿਆਜ਼, ਜੋ ਵੀ ਜਿਹੜੀ ਸੇਵਾ ਆਪਾਂ ਲੰਗਰਾਂ 'ਚ ਪਾਉਣੇ ਹੁੰਦੇ ਆ, ਕੋਈ ਗਦੈਲੇ, ਮੈਂ ਜਿਵੇਂ ਦੁਬਾਰਾ ਕਿਹਾ, ਰਜਾਈਆਂ, ਕੰਬਲ ਪਿੰਡਾਂ ਦੇ ਵਿੱਚੋਂ ਸਾਨੂੰ ਜੇ ਕੋਈ ਹੜ੍ਹ ਪੀੜਤ ਜੋ ਹੜ੍ਹ ਆਉਂਦਾ, ਆਪਾਂ ਵੱਡੀ ਸੇਵਾ ਕਰਦੇ ਰਹੇ ਹਾਂ। ਅੱਜ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਮਾਵਾਂ ਬੈਠੀਆਂ ਨੇ, ਸਾਡੇ ਨੌਜਵਾਨ ਬੈਠੇ ਨੇ, ਹਰੇਕ ਪਿੰਡ ਦੇ ਮੇਰੀ ਬੇਨਤੀ ਹੈ ਨਵੀਂ ਪੁਰਾਣੀ ਪੰਚਾਇਤ ਨੂੰ ਪਿੰਡਾਂ ਦੇ ਵਿੱਚ ਇਕੱਠ ਕਰਕੇ ਮੋਰਚੇ 'ਚ ਲੈ ਕੇ ਆਈਏ, ਹਾਜ਼ਰੀ ਲਵਾਈਏ। ਜਿਹੜਾ ਇਕੱਠ ਹੈ ਸਾਡਾ ਲੱਖਾਂ ਦਾ ਦਿਸੇ ਮੋਰਚੇ ਦੇ ਵਿੱਚ, ਫਿਰ ਉਹ ਜਿਹੜੇ ਆਗੂ ਨੇ ਮਰਨ ਵਰਤੇ ਬੈਠਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਪਤਾ ਲੱਗੇ ਕਿ ਪੂਰੇ ਭਾਰਤ ਦੇ ਕਰੋੜਾਂ ਲੋਕ ਇਸ ਮੋਰਚੇ ਦੇ ਇਸ ਮੰਗਾਂ ਨਾਲ ਜੁੜੇ ਨੇ। ਨਹੀਂ ਭਰਾਵੋ, ਜਿਵੇਂ ਕੁਛ ਪਿੱਛੇ ਦੇਖਦੇ ਆਏ ਆ, ਆਉਣ ਵਾਲੀ ਪੀੜ੍ਹੀ ਨੂੰ ਤੇ ਆਉਣ ਵਾਲਾ ਆਪਾਂ ਜਿਹੜਾ ਕੁਛ ਭਵਿੱਖ ਦੇਖ ਰਿਹਾ, ਤਾਂ ਇਹ ਮੈਨੂੰ ਲੱਗਦਾ ਵਧੀਆ ਭਵਿੱਖ ਨਹੀਂ। ਅੱਜ ਜਿਹੜਾ ਸਮੇਂ ਦੀ ਮੰਗ ਹੈ, ਬੇਨਤੀ ਹੈ ਸਾਰੇ ਖਾਸ ਕਰਕੇ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ, ਪੰਚਾਇਤਾਂ ਨੂੰ ਕਿ ਪਿੰਡਾਂ ਦੇ ਵਿੱਚ ਇਕੱਠ ਕਰਕੇ ਟਰੈ ਟਰਾਲੀ ਆਪਦੇ ਪਿੰਡੋਂ ਤਿਆਰ ਕਰਕੇ, ਰਾਸ਼ਨ ਤਿਆਰ ਕਰਕੇ, ਲੱਕੜਾਂ ਦੀ ਜਿੰਨੀ ਵੀ ਸੇਵਾ ਕਰ ਸਕਦੇ ਹੋ ਖਨੌਰੀ ਭੇਜੀਏ।